ਜਿਵੇਂ Sikh ਧਰਮ ਦੇ ਵਿੱਚ ਭਾਈ ਸ਼ਬਦ ਬੜਾ ਰਿਸਪੈਕਟੇਬਲ ਸ਼ਬਦ ਆ, ਸੰਤ ਉਸ ਤੋਂ ਵੀ ਉੱਚਾ ਰਿਸਪੈਕਟੇਬਲ ਸ਼ਬਦ ਆ।
ਜੀ। ਜੀ।
ਤੇ ਉਹ ਬੀਬੀ ਇੱਕ ਭਰਾ ਨੂੰ ਵੀ, ਭਰਾ ਛੋਟੀ ਭੈਣ ਨੂੰ ਵੀ ਕਹਿ ਸਕਦਾ, ਵੱਡੀ ਭੈਣ ਨੂੰ ਵੀ ਕਹਿ ਸਕਦਾ, ਪਿਓ ਧੀ ਨੂੰ ਕਹਿ ਸਕਦਾ ਸੀ, ਪੁੱਤਰ ਮਾਂ ਨੂੰ ਕਹਿ ਸਕਦਾ ਸੀ। ਉਹ ਅਸੀਂ ਗੁ- ਗੁਰਦੁਆਰੇ ਐਤਵਾਰ ਦੇ ਦੀਵਾਨ ਤੋਂ ਕਮਰੇ 'ਚ ਬੈਠੇ ਹੋਏ ਸੀ ਦੋਨੋਂ ਜਣੇ, ਇੱਕ ਮੇਰੀ ਉਮਰ ਦੀ ਲੇਡੀ ਤੇ ਮੈਂ, ਤੇ ਗੱਲਾਂ ਚੱਲਦਿਆਂ ਚੱਲਦਿਆਂ ਮੇਰੇ ਮੂੰਹੋਂ, ਮੈਂ ਕਹਿਣਾ ਤਾਂ ਸੀ ਬੀਬਾ, ਉਹ ਗਲਤੀ ਨਾਲ ਕੰਨੇ ਦੇ ਥਾਂ ਬਿਹਾਰੀ ਲੱਗ ਗਈ, ਬੀਬੀ ਮੇਰੇ ਮੂੰਹੋਂ ਨਿਕਲ ਗਿਆ।
ਜੀ। ਹੂੰ। ਜੀ। ਜੀ।
ਉਹਦਾ ਬੀਬੀ ਦਾ ਰੰਗ ਬਦਲ ਗਿਆ।
ਜੀ।
ਤੇ ਫਿਰ ਮੈਨੂੰ ਪਤਾ ਲੱਗ ਗਿਆ ਵੀ ਮੇਰੀ ਗਲਤੀ ਹੈ, ਪਰ ਇੰਨਾ ਹੌਸਲਾ ਨਾ ਵੀ ਗਲਤੀ ਨੂੰ ਮਾਫੀ ਮੰਗ ਕੇ ਦਰੁਸਤੀ ਕਰ ਲਵਾਂ।
ਕਈ ਵਾਰ ਬੰਦਾ ਚਾਹ ਕੇ ਵੀ ਸ਼ਬਦ ਅ, ਨੂੰ ਉਹ ਅ- ਨਹੀਂ ਦੇ ਪਾਉਂਦਾ ਹੈ ਨਾ ਆਪਣੀ ਗਲਤੀ ਨੂੰ।
ਆਹੋ, ਉਹ ਚਲੋ ਫਿਰ ਉਹ ਉਹ ਸਿਆਸਤ ਵਾਲੀ ਗੱਲ ਆਈ, ਜੇ ਮੈਂ ਮਿਸਾਲ ਪ੍ਰੈਜ਼ੈਂਟ ਦੇਤੀ, ਉਹ ਨਹੀਂ ਮੈਂ ਦਿੰਦਾ।
ਜੀ।
ਉਹ ਮੈਂ ਕਿਹਾ ਚਲੋ ਗੱਲ ਭੁੱਲ ਹੀ ਜਾਵੇ, ਹੋਰ ਵੀ ਗੱਲਾਂ ਹੁੰਦੀਆਂ ਰਹੀਆਂ। ਬਾਅਦ ਚ ਨਾ ਵਿਸਾਹ ਕੇ ਉਹ ਕਹਿੰਦੀ ਭਾਈਆਂ ਦੇ ਨਿਆਣੇ ਬੜੇ ਹੁੰਦੇ ਆ, ਕੜਾਹ ਖਾ ਕੇ ਪਲ ਜਾਂਦੇ ਆ।
ਜੀ।
ਹਾਲਾਂਕਿ ਉਹਦੇ ਵੀ ਤਿੰਨ ਬੱਚੇ ਸੀ ਤੇ ਮੇਰੇ ਵੀ ਤਿੰਨ ਬੱਚੇ ਸੀ। ਉਹ ਫਿਰ ਵੀ ਮੇਰੇ ਮੂੰਹੋਂ ਨਹੀਂ ਨਿਕਲਿਆ ਵੀ ਵੀ ਮੈਂ ਮਾਫੀ ਦੇਈ ਤੇ ਮੈਂ ਸੋ ਯਾਨੀ ਉਹਨੇ ਉਹ ਸਮਝਿਆ ਵੀ ਮੈਂ ਉਹਨੂੰ ਆਪਣੇ ਨਾਲੋਂ ਵੱਡੀ,
ਬੀਬੀ ਸ਼ਬਦ ਨੂੰ ਮਾੜਾ ਹੈ ਨਾ, ਉਹਨੇ ਮਾੜੀ ਸ- ਸਮਝ ਲਿਆ।
ਹਾਂ, ਵੀ ਮੈਂ ਉਹਨੂੰ ਆਪਣੇ ਨਾਲੋਂ ਵੱਡੀ ਉਮਰ ਦੀ ਸਮਝ ਲਿਆ। ਤੇ ਉਸ ਤੋਂ ਉਲਟ ਵੀ ਇੱਕ ਗੱਲ ਹੋ ਗਈ।
ਜੀ।
ਇੱਥੇ ਬੀਬਾ ਆਪਣਾ ਮਲੇਸ਼ੀਆ ਤੋਂ ਆਈ, ਐਸ ਬੀ ਐਸ ਤੇ ਐਂਕਰ ਹੁੰਦੀ ਸੀ, ਅਨਾਉਂਸਰ ਹੁੰਦੀ ਸੀ।
ਜੀ।
ਉਹ ਜਦੋਂ ਮਿਲਣਾ ਮੈਂ ਉਹਨੂੰ ਕਹਿਣਾ ਭੈਣ ਜੀ, ਹਰਜੀਤ ਭੈਣ ਜੀ, ਵੱਡੇ ਭੈਣ ਜੀ ਸਤਿ ਸ੍ਰੀ ਅਕਾਲ। ਇੱਕ ਵਾਰੀ, ਦੋ ਵਾਰੀ, ਚਾਰ, ਇੱਕ ਵਾਰੀ ਫਿਰ ਉਹ ਮੈਨੂੰ ਕਹਿੰਦੀ ਗਿਆਨੀ ਜੀ ਤੁਸੀਂ ਮੈਨੂੰ ਵੱਡੇ ਭੈਣ ਜੀ ਕਹਿੰਦੇ, ਤੇ ਮੈਂ ਕਿਹਾ ਵੀ ਤੁਹਾਨੂੰ ਵੱਡੀ ਨਾ ਛੋਟੇ ਭੈਣ ਜੀ, ਛੋਟੇ ਭੈਣ ਜੀ ਕਿਉਂ ਕਹਿੰਦੇ ਹੋ?
ਜੀ।
ਮੈਂ ਕਿਹਾ ਵੱਡੇ ਭੈਣ ਜੀ ਤੇ ਮੈਂ ਕਿਸੇ ਲੇਡੀ ਨੂੰ ਨਹੀਂ ਕਹਿੰਦਾ।
ਜੀ।
ਤੇ ਉਹ ਕਹਿੰਦੀ ਮੈਂ ਮੈਂ ਕਿਹਾ ਵੀ ਤੁਸੀਂ ਛੋਟੇ ਜੋ ਹੋਏ ਮੇਰੇ ਨਾਲੋਂ।
ਹੂੰ।
ਕਹਿੰਦੀ ਮੈਂ ਤੁਹਾਡੇ ਨਾਲੋਂ ਵੱਡੀ ਹਾਂ। ਤੇ ਜ਼ਿੰਦਗੀ 'ਚ ਇੱਕੋ ਹੀ ਬੀਬੀ ਮਿਲੀ ਵੀ ਜਿਹਨੇ ਕਿਹਾ ਵੀ ਮੈਂ ਵੱਡੀ ਹਾਂ ਉਮਰ 'ਚ।
ਜਿਨ੍ਹਾਂ ਨੇ।